ਥਾਣਾ ਮਜੀਠਾ ਤੇ ਥਾਣਾ ਕੱਤੂ ਨੰਗਲ ਦੇ کئی ਪਿੰਡਾਂ ਦੇ ਵਿੱਚ ਇੱਕ ਬਹੁਤ ਮੰਦ ਭਾਗੀ ਦੁਖਦਾਇਕ ਘਟਨਾ ਕੱਢੀ ਕਿ ਜ਼ਹਿਰੀਲੀ ਸ਼ਰਾਬ ਪੀਣ ਨਾਲ ਹੁਣ ਤੱਕ ਜੋ ਸਾਡੇ ਕੋਲੇ ਕੋਟੇ 17 ਦੇ ਕਰੀਬ ਅਣ ਹੋਈਆਂ ਮੌਤਾਂ ਹੋਈਆਂ ਜਿਹੜੇ ਪਿੰਡ ਚ ਅੱਪਾ ਗੁਰੂ ਘਰ ਚ ਖੜੇ ਆ ਇਸ ਪਿੰਡ ਦੀਆਂ ਘਟੂ ਘਟ ਇਸੇ ਪਿੰਡ ਦੀਆਂ ਪੰਜ ਤੋਂ 6 ਮੌਤਾਂ ਇਸੇ ਪਿੰਡ ਦੀਆਂ ਨੇ ਪੰਘਾਲੜੀ ਦੀਆਂ ਨੇ ਪੰਜ ਹਰੀਏਵਾਲ ਦੀਆਂ ਨੇ ਤਲਵੰਡੀ ਦੀਆਂ ਨੇ ਸੋ ਇੱਕ ਮਤਲਬ ਕਤਲ ਹੀ ਨੇ ਅਸਲ 'ਚ ਮੌਤਾਂ ਨਹੀਂ ਕਿ ਅਸੀਂ ਹੁਣ ਤੱਕ 10 ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਚੁੱਕੇ ਆ ਤੇ ਜਿਹੜੇ ਸਪਲਾਈ ਕਰਦੇ ਸੀ ਜਾਂ ਜਿਹੜੇ ਕਿਥੋਂ ਤੱਕ ਲੈ ਕੇ ਆਉਂਦੇ ਸੀ ਚੇਨ ਦਾ ਪਤਾ ਲੱਗ ਜਾਂਦਾ ਕੌਣ ਕੌਣ ਕਿਹਨੂੰ ਸਪੋਰਟ ਕਰਦਾ ਸੀ ਦਿੱਲੀ ਤੱਕ ਵੀ ਤਾਰ ਜੁੜੇ ਨੇ ਦਿੱਲੀ ਵੀ ਸਾਡੀ ਟੀਮ ਲਈ ਹੋਈ ਹੈ ਤੇ ਭਾਵੇਂ ਜਿਹੜਾ ਮਰਜ਼ੀ ਹੋਵੇ ਇਹਦੇ ਵਿੱਚ ਭਾਵੇਂ ਕੋਈ ਪਾਵਰਫੁਲ ਹੋਵੇ ਭਾਵੇਂ ਪਾਵਰਫੁਲ ਰਿਆ ਹੋਵੇ ਭਾਵੇਂ ਕੋਈ ਜਿੰਨਾ ਮਰਜ਼ੀ ਉਹਦੀ ਸਰਕਾਰੇ ਦੁਆਰੇ ਪਹੁੰਚ ਹੋਵੇ ਜਾਂ ਵਟਐਵਰ ਬਖਸ਼ਿਆ ਨਹੀਂ ਜਾਊਗਾ ਕਿਉਂਕਿ ਬਹੁਤ ਹੀ ਗਰੀਬ ਘਰਾਂ ਦੇ ਇਕੱਲੇ ਇਕੱਲੇ ਕਮਾਊਂਦ ਸੀ ਲਗਭਗ ਛੋਟੇ ਛੋਟੇ ਬੱਚੇ ਉਹਨਾਂ ਦੀ ਕਿਸੇ ਦੀ ਮਾਂ ਕਿਸੇ ਦੀ ਦਾਦੀ ਕਿਸੇ ਦੀ ਭੈਣ ਉਹਨਾਂ ਦੇ ਅਥਰੂ ਜਿਹੜੇ ਉਹ ਦੇਖੇ ਨਹੀਂ ਜਾ ਰਹੇ ਪੈਸੇ ਨਾਲ ਕੋਈ ਜਾਣਤਾ ਨਹੀਂ ਵਾਪਸ ਲੈ ਸਕਦੇ ਪਰ ਕਿਉਂਕਿ ਉਹ ਪਰਿਵਾਰ ਹੈਂਡ ਟੂ ਮਾਊਥ ਨੇ ਜਿਹੜੇ ਅੱਜ ਹੀ ਕਮਾਉਂਦੇ ਸੀ ਅੱਜ ਹੀ ਸਾਮ ਨੂੰ ਖਾਂਦੇ ਸੀ ਉਹ ਜੀ ਚਲੇ ਗਏ 10-10 ਲੱਖ ਰੁਪਈਆ ਜਿੰਨੀਆਂ ਮੌਤਾਂ ਹੋਈਆਂ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਉਹ ਵੀ ਅਸੀਂ ਜਿਹੜਾ ਉਹਨਾਂ ਦਾ ਅਕਾਊਂਟ ਨੰਬਰ ਵਗੈਰਾ ਉਹਨਾਂ ਦੇ ਜਿੰਨੇ ਵੀ ਹੈਗੇ ਨੂੰ ਲੈ ਕੇ ਡੀਸੀ ਸਾਹਿਬ ਨੂੰ ਕਹਤਾ ਕੱਲ ਤੱਕ ਮੇਰੇ ਕੋਲ ਫੈਲਾ ਆ ਜਾਣਗੇ ਸਾਰਿਆਂ ਦੀਆਂ ਕਈਆਂ ਦੇ ਬੱਚੇ ਛੋਟੇ ਆ ਕਿਉਂਕਿ ਜੇ ਛੋਟੇ ਬੱਚੇ ਆ ਤਾਂ ਪੜਾਉਣ ਤੱਕ ਹੀ 10ਵੀਂ 12ਵੀਂ ਤੱਕ ਪਹੁੰਚਣ ਨੂੰ ਕਾਫੀ ਸਾਲ ਲੱਗ ਜਾਂਦੇ ਤਾਂ ਅਸੀਂ ਉਹਨਾਂ ਦੇ ਪਰਿਵਾਰ ਚੋਂ ਜਾਂ ਉਹਨਾਂ ਦੇ ਬਲੱਡ ਰਿਲੇਸ਼ਨ ਚੋਂ ਕੋਈ ਬੰਦਾ ਜੇ ਜਾਂ ਕੋਈ ਕੋਈ ਬੇਟੀ ਜਾਂ ਕੋਈ ਉਹਨਾਂ ਦੀ ਭੈਣ ਜੇ ਉਹ ਨੌਕਰੀ ਕਰਨ ਦੇ ਕਾਬਿਲ ਹੈ ਦੀ ਹੈ ਤਾਂ ਅਸੀਂ ਉਹਨਾਂ ਨੂੰ ਇੱਕ ਵਾਰੀ ਉਹਨਾਂ ਦਾ ਉਸ ਪਰਿਵਾਰ ਦਾ ਖਰਚਾ ਜਿਹੜਾ ਉਹ ਤੋਂ ਚਲਵਾ ਦਾਂਗੇ ਤੇ ਇੱਕ ਬੱਚੇ ਨੇ ਪਲੱਸ 2 ਕੀਤੀ ਹੋਈ ਹੈ ਨੌਕਰੀ ਤਾਂ ਉਹਨੂੰ ਦੇ ਸਕਦੇ ਆਉਣੇ ਪਰ ਮੈਂ ਕਹਾਂ ਵੀ ਜੇ ਦੋ ਸਾਲ ਤਿੰਨ ਸਾਲ ਦੇ ਵਿੱਚ ਬੀਏ ਹੋ ਜੂਗੀ ਤਾਂ ਜ਼ਿਆਦਾ ਵੱਡੀ ਨੌਕਰੀ ਮਿਲ ਜੂਗੀ ਫਿਰ ਅੱਗੇ ਜਾ ਜ਼ਿਆਦਾ ਚਾਂਸ ਟੱਕੀਆਂ ਦੇ ਵੀ ਰਹਿੰਦੇ ਆ ਸੋ ਬਿਲਕੁਲ ਕਿਸੇ ਵੀ ਪਰਿਵਾਰ ਦਾ ਚੁੱਲ੍ਹਾ ਜਿਹੜਾ ਉਹ ਅਸੀਂ ਬੁਝਣ ਨਹੀਂ ਦੇਵਾਂਗੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਜੋ ਫੜੇ ਨੇ ਹੁਣ ਤੱਕ ਉਹ ਤੋਂ ਗਾਹ ਚੇਨ ਚੇਨ ਜੁੜੀ ਜਾਂਦੀ ਹੈ ਅੱਗੇ ਕੜੀਆਂ ਕਿਤੇ ਤੱਕ 600 ਲੀਟਰ ਦਾ ਆਨਲਾਈਨ ਆਰਡਰ ਕੀਤਾ ਹੋਇਆ ਸੀ ਮੈਥਨੋਲ ਸੀ 600 ਲੀਟਰ ਦਿੱਲੀ ਤੋਂ ਆਰਡਰ ਕੀਤਾ ਹੋਇਆ ਸੀ ਹੋਰ ਇਹ ਮੈਥਨੋਲ ਕਈ ਵਾਰੀ ਮੈਨੂੰ ਦੱਸਿਆ ਪਿੰਡ ਵਾਲਿਆਂ ਨੇ ਕਿ ਕੱਲੀ-ਕੱਲੀ ਮੌਤ ਹੋ ਜਾਂਦੀ ਹੈ ਤਾਂ ਉਹਨੂੰ ਕਿਸਮਤ ਕਹਿ ਕੇ ਜਾਂ ਰੱਬ ਦਾ ਭਾਣਾ ਮੰਨ ਕੇ ਦੇ ਜਾਂਦੇ ਪਰ ਹੁਣ 17 ਜਦੋਂ ਕੱਠੀਆਂ ਹੀ ਪਿੰਡਾਂ ਚ 4-5 ਪਿੰਡਾਂ ਚ ਹੋਈਆਂ ਤਾਂ ਉਹਨੇ ਮਾਮਲਾ ਉੱਪਰ ਕੇ ਸਾਹਮਣੇ ਆਇਆ ਤੇ ਬਿਲਕੁਲ ਨਾਲ ਖੜਾਂਗੇ ਪਰਿਵਾਰ ਦੇ ਜਿਸ ਤੋਂ ਪਹਿਲਾਂ ਜਦੋਂ ਤਰਨਤਾਰਨ ਦੇ ਨੇੜੇ ਤੇ ਉਧਰ ਜੰਡਿਆਲਾ ਗੁਰੂ ਦੇ ਪਿੰਡਾਂ ਚ 150 ਮੌਤਾਂ ਹੋਈਆਂ ਸੀ ਬਿਲਕੁਲ ਸੇਮ ਲੱਛਣ ਹੋਈ ਨਹੀਂ ਪਹਿਲਾਂ ਅੱਖਾਂ ਦੀ ਨਿਗਾ ਜਾਂਦੀ ਹੈ ਫਿਰ ਮੂੰਹ ਚੋਂ ਝੱਗ ਆਉਂਦੀ ਹੈ ਕਈ ਤਾਂ ਮੈਨੂੰ ਸਰਪੰਚ ਸਾਹਿਬ ਨੇ ਦੱਸਿਆ ਕਿ ਮੇਰੇ ਕੋਲ 9 ਵਜੇ ਤੱਕ ਬੈਠਾ ਰਿਹਾ 10 ਵਜੇ ਮੇਰੇ ਕੋਲ ਗਿਆ 9 ਵਜੇ ਮੇਰੇ ਕੋਲ ਆਇਆ ਸੀ 10 ਵਜੇ ਗਿਆ ਤੇ ਸ਼ਾਮ 5 ਵਜੇ ਮੌਤ ਹੋ ਉਹ ਮੌਤੋਂ ਤੱਕ ਸਰੀਰ ਜਿਹੜਾ ਉਹਦਾ ਉਹ ਜ਼ਹਿਰ ਬ੍ਰੇਨ ਤੱਕ ਚਲੀ ਗਈ ਤੇ ਬਹੁਤ ਮੰਦਪਾਗੀ ਕੱਟਣਾ ਹੈ ਔਰ ਸਾਡਾ ਜੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਉਹਦੇ ਵਿੱਚ ਇਹ ਵੀ ਹੈਗਾ ਕਿ ਜ਼ਹਿਰਾਂ ਜਿਹੜੀਆਂ ਬਣ ਰਹੇ ਨੇ ਔਰ ਜੋ ਮੈਥਨੋਲ ਨੂੰ ਡਿਲੀਊਟ ਕਰਕੇ ਫੈਲੀਆਂ ਚ ਪਾ ਲੈਂਦੇ ਐ ਬੈਕਟ ਜੇ ਬਣਾ ਲੈਂਦੇ ਉਹਦੀ ਕੋਈ ਡਿਗਰੀ ਨਹੀਂ ਚੈੱਕ ਕਰਦਾ ਉਹਦੀ ਕੋਈ ਕੁਝ ਨਹੀਂ ਹੋ ਤਾਂ ਬਸ 10 ਤੋਂ 20 ਰੁਪਈਆ 10 ਤੋਂ 20 ਰੁਪਈਆ ਦਾ ਉਹ ਉਹਨਾਂ ਨੂੰ ਦਿੰਦੇ ਆ ਸੋ ਮਤਲਬ ਕੋਈ ਐਡਾ ਵੱਡਾ ਪਰ ਕਿਉਂਕਿ ਗਿਣਤੀ ਬਹੁਤ ਜ਼ਿਆਦਾ ਹੋਣੀ ਤਾਂ ਮਾਫੀਆ ਬਣ ਜਾਂਦਾ ਤੇ ਇਹਨੂੰ ਅਸੀਂ ਸਾਡੇ ਐਕਸਾਈਜ਼ ਦੇ ਸਾਰੇ ਅਫਸਰ ਨੇ ਦੋ ਦੋ ਅਸੀਂ ਐਕਸਾਈਜ਼ ਦੇ ਇੱਕ ਇਨਸਪੈਕਟਰ ਨੂੰ ਤੇ ਐਕਸਰਸਾਈਜ਼ ਨਾਲ ਸੰਬੰਧ ਹੋਰ ਅਫਸਰਾਂ ਦੋਨੋਂ ਅਸੀਂ ਸਸਪੈਂਡ ਵੀ ਕੀਤਾ ਤੇ ਐਕਸਰਸਾਈਜ਼ ਤੇ ਨੇ ਕਿਹਨੇ ਇੱਕ ਤਾਂ ਇਹ ਸੋਦੇ ਆਪਣਾ ਜੋਰਵਾਲ ਜੀ ਹੋਣਗੇ ਇੱਕ ਤਾਂ ਇੱਥੋਂ ਦੇ ਜਿਹੜੇ ਇਨਸਪੈਕਟਰ ਨੇ ਐਕਸਰਸਾਈਜ਼ ਇਨਸਪੈਕਟਰ ਜਿਨ੍ਹਾਂ ਦੀ ਚੀਜ਼ ਜਾਂਦਾ ਤੇ ਜਿਹੜੇ ਅੰਮ੍ਰਿਤਸਰ ਨਾਲ ਰਿਲੇਟਡ ਚਾਈ ਦੇਖਦੇ ਹਾਂ ਹਾਂ ਜੀ ਲੋਕਲ ਡੀਐਸਪੀ ਵੀ ਜਿਹੜੇ ਆ ਉਹਨਾਂ ਨੂੰ ਉਹਨਾਂ ਨੂੰ ਵੀ ਅਸੀਂ ਕਿਉਂਕਿ ਇਹ ਕੰਮ ਨੂੰ ਦੇਖੋ ਪੁਲਿਸ ਦੀ ਜਾਂ ਬਿਊਰੋਕ੍ਰੇਸੀ ਦੀ ਜਾਂ ਪੋਲੀਟੀਕਲ ਸ਼ਹਿਰ ਤੋਂ ਬਿਨਾ ਤਾਂ ਹੋ ਨਹੀਂ ਸਕਦਾ ਆਹ ਕੋਣ ਹੈ ਸੜਕਾਂ ਤੇ ਲਈ ਫਿਰਦਾ ਹੋਊਗਾ। ਕੋਈ ਨਾ ਕੋਈ ਤਾਂ ਆਉਂਦਾ ਉਹਦਾ ਆਕਾ ਕੋਈ ਮਾਈ ਬਾਪ ਹੁੰਦਾ ਹੈ। 27 ਤੋਂ ਤੇ ਕੋਈ ਸਮਾਨ ਵਿੱਚ ਬਹੁਤ ਜ਼ਿਆਦਾ ਹੈ। ਕਈ ਵਾਰੀ ਇਲਿਜੀਟ ਲੈ ਕੇ ਤੁਹਾਡੇ ਉਨੂੰ ਫੜੀ ਗਈ ਜੀ ਲੇਕਿਨ ਇਸੇ ਬਾਂਦੂ ਦੇ ਕਾਰਨ ਜਿਹੜੇ ਚੱਲ ਕੀਵੇਂ ਰਿਹਾ ਹੈ। ਉਹ ਇਹਨਾਂ ਵਿੱਚ ਖਾਸ ਕਰ ਇਸ ਦੇ ਦੇਖੋ ਜਿਹੜਾ ਦੇਖੋ ਇਹ ਬਾਰਡਰ ਹੈ ਵੀ ਇੱਕ ਬਾਰਡਰ ਏਰੀਆ ਚ ਹੈ। ਬਾਰਡਰ ਏਰੀਆ ਦੇ ਵਿੱਚ ਨਹੀਂ ਜੈਕਸ ਵੀ ਹੈ ਤੇ ਚਾ ਵੀ ਹੈ। ਤਾਂ ਬਾਰਡਰ ਏਰੀਆ ਥੋੜਾ ਜ਼ਿਆਦਾ ਇਸ ਤਰ੍ਹਾਂ ਦਾ ਹੁੰਦਾ ਹੈ ਕਿਉਂਕਿ ਇਹ ਜਰਾਂ ਡੂੰਗੀਆਂ ਨੇ ਮੈਂ ਤੁਹਾਨੂੰ ਦੱਸਿਆ ਨਾ ਕਿ ਤੇ ਅਸੀਂ ਜਰਾਂ ਤੱਕ ਹੀ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ ਹੁਣ ਪੱਤਿਆਂ ਤੇ ਸਪਰੇਅ ਕਰੀ ਜਾਈਏ ਇਹ ਸੌਂਗ ਜਰਾਂ ਚ ਹੋਵੇ ਉਹਦਾ ਕੀ ਫਾਇਦਾ ਦੇਖੋ ਹਜੇ ਤੱਕ 10 ਬੰਦੇ ਫੜੇ ਗਏ ਨੇ ਜਿਨ੍ਹਾਂ ਚੋਂ ਕੁਝ ਕਹਾ ਅੱਗੇ ਨਾ ਲੈ ਰਹੇ ਨੇ ਉਹ ਮੈਂ ਇਥੇ ਦੱਸ ਨਹੀਂ ਸਕਦਾ ਮਤਲਬ ਹੋ ਸਕਦਾ ਕੋਈ ਕਿਸੇ ਵੱਡੇ ਲੈਵਲ ਤੱਕ ਕੋਈ ਅਫਸਰਾਂ ਚ ਜਾਂ ਕ ਵੱਡੇ ਜਿਹੜੇ ਲੀਡਰ ਨੇ ਉਹਨਾਂ ਦਾ ਵੀ ਸ਼ਹਿਰ ਵਿੱਚ ਆ ਰਹੀ ਆਪ ਥੋੜੀ ਆਉਂਦੇ ਉਹ ਆਪ ਥੋੜੀ ਆਉਂਦੇ ਵਿੱਚ ਮੈਂ ਕਹਿੰਦਾ ਸਿਕਾਇਤਾਂ ਹੀ ਕਰਦੇ ਐ ਫੈਕਟਰੀਆਂ ਕੌਣ ਚਲਾ ਲੂਗਾ ਜੀ ਇਹ ਉਹ ਤਾਂ ਕੋਈ ਨਾ ਕੋਈ ਤਾਂ ਕੋਈ ਨਾ ਕੋਈ ਤਾਂ ਉਹਨੂੰ ਬਿਊਰੋਕ੍ਰੇਸੀ ਜਾਂ ਫਿਰ ਇਹ ਜਿਹੜੀ ਪੋਲਿਟਿਕਸ ਦੇ ਵਿੱਚ ਬਿਲਕੁਲ ਫੈਲਾ ਹੋਇਆ ਜੀ ਸਿਸਟਮ ਪੂਰੇ ਪੰਜਾਬ ਚ ਨਾ ਤੁਹਾਂਗੇ ਜੀ ਬੱਸਾਂ ਟ੍ਰਾਂਸਪੋਰਟ ਹੋ ਰਹੀ ਸੀਗੀ ਐਜ਼ ਅ ਕੋਰੀਅਰ ਕੋਰੀਅਰ ਨੂੰ ਸਾਨੂੰ ਬਹੁਤ ਜਿਹੇ ਪੈਸੇ ਦੇ ਕੇ ਉਹ ਬੱਸਾਂ ਨੂੰ ਟ੍ਰਾਂਸਪੋਰਟ ਕਰ ਰਹੇ ਸੀਗੇ ਜਿਉਂ-ਜਿਉਂ ਸਾਨੂੰ ਦੇਖੋ ਪਤਾ ਲੱਗੀ ਜਾਊਗਾ ਸਾਰਾ ਕੁਝ ਸਾਨੂੰ ਤਾਂ ਅਸੀਂ ਇਸ ਮਾਮਲੇ ਚ ਕਿਉਂਕਿ ਇੱਕ ਤਾਂ ਯੁੱਧ ਵਾਲੇ ਇਧਰੋਂ ਜਿਹੜਾ ਬਾਰਡਰ ਦਾ ਏਰੀਆ ਹੈ ਬਾਰਡਰ ਤੇ ਤਣਾਅ ਹੈ ਬਲੈਕਆਊਟ ਵੀ ਮਤਲਬ ਹਰ ਰੋਜ਼ ਵਾਂਗੂ ਇੰਨਾ ਏਰੀਆ ਚ ਹੁੰਦਾ ਹੈ ਸੋ ਸਾ ਸਾਰਾ ਪੁਲਿਸ ਦਾ ਥੋੜਾ ਧਿਆਨ ਉਧਰ ਵੀ ਹੋ ਜਾਂਦਾ ਕਈ ਵਾਰੀ ਪਰ ਉਹ ਫਿਰ ਇਹਦਾ ਫਾਇਦਾ ਠਾਉਣ ਦੀ ਕੋਸ਼ਿਸ਼ ਕਰਦੇ ਆ ਕਿ ਹੁਣ ਥੋੜਾ ਜਿਹਾ ਮਤਲਬ ਧਿਆਨ ਕਿਧਰੇ ਹੋਰ ਹੈ ਸੋ ਜੋ ਵੀ ਇਹਦੇ ਵਾਸਤੇ ਜ਼ਿੰਮੇਵਾਰ ਰਹੂ ਹੋਊਗਾ ਫੀਲਸ ਦੇ ਵਿੱਚ ਹੈ ਅਫਸਰ ਹੋਵੇ ਕੋਈ ਚਾਹੇ ਕੋਈ ਬੈਕਗਰਾਉਂਡ ਤੇ ਕੋਈ ਹੋਰ ਇਹਨੂੰ ਚਲਾਉਣ ਵਾਲਾ ਕੋਈ ਆਕਾ ਹੋਵੇ ਸੱਤ ਕਰਦੇ ਪਿੰਡ ਵਾਲਿਆਂ ਦੀ ਸ਼ਿਕਾਇਤ ਹੈ ਪਹਿਲਾਂ ਤੋਂ ਅਸੀਂ ਬਈ ਵਾਰ ਮੈਂ ਦੱਸਿਆ ਮੈਨੂੰ ਮੈਨੂੰ ਪਿੰਡ ਵਾਲਿਆਂ ਨੇ ਵੀ ਦੱਸਿਆ ਕਿ ਮਤਲਬ ਪਹਿਲਾਂ ਇੱਕ ਇੱਕ ਮੌਤ ਹੋ ਜਾਂਦੀ ਸੀ ਤਾਂ ਨੂੰ ਰੱਬ ਰੱਪਾਣਾ ਮੰਨ ਲਿਆ ਜਾਂਦਾ ਸੀ ਹੁਣ ਜਦੋਂ ਇਕੱਠੀਆਂ ਇੱਕ ਪੂਰੀ ਖੇਪ ਹੀ ਕੋਈ ਜ਼ਹਿਰੀਲੀ ਆ ਗਈ ਉਹਦਣਾ ਪਤਾ ਲੱਗਿਆ ਮਸਲਾ ਬਣੇ ਤੇ ਅਸੀਂ ਇਹਦੀ ਅਸੀਂ ਇਹਦੀ ਜੜ ਤੱਕ ਜਾਣਾ ਪਿੰਡ ਵਾਲੇ ਕਹਿ ਰਹੇ ਆ ਕਿ ਜਦੋਂ ਸ਼ਿਕਾਇਤ ਕਰਦੇ ਸੀ ਕਿ ਅਸੀਂ ਪੁਲਿਸ ਜਾ ਕੇ ਤਾਂ ਫਿਰੰਡ ਵਾਲੇ ਹੀ ਜੋ ਕੀ ਉਹਨੂੰ ਵਾਕੇ ਲੈ ਜਾਂਦਾ ਸੀ ਆਹ ਤਾਂ ਦੇਖੋ ਆਹ ਤਾਂ ਦੇਖੋ ਗੁਰਦੁਆਰਾ ਸਾਹਿਬ ਵੀ ਅਨਾਊਂਸਮੈਂਟਸ ਕਰ ਰਹੇ ਆ ਹੁਣ ਅਸੀਂ ਡਰਗ ਦੇ ਮਾਮਲੇ 'ਚ ਕਿ ਭਾਈ ਜੇ ਕੋਈ ਪਿੰਡ ਦਾ ਬੰਦਾ ਫੜਿਆ ਜਾਂਦਾ ਨਸੀਬ ਵੱਜਦਾ ਉਹ ਵੀ ਕੋਈ ਜ਼ਮਾਨਤ ਕਰਵਾਉਣਾ ਜਾਵੇ ਉਹਦੀ ਉਹਨੂੰ ਉਹਦੇ ਮਗਰ ਕੋਈ ਜਾਵੇ ਨਾ ਤਾਂ ਇਹ ਨੀ ਤੋ ਦਾ ਸਮਾਜਿਕ ਪਾਈ ਕਰ ਦਿੱਤਾ ਇਹਨਾਂ ਲੋਕਾਂ ਪਿੱਛੇ ਕੋਈ ਸਿਆਸੀ ਤਾਕਤ ਸੀ ਪਿੰਡ ਵਾਲੇ ਦਾ ਕਹਿਣਾ ਹੈ ਅਜਾ ਲੱਗੂਗਾ ਪਤਾ ਜੀ ਜਦ ਦੁੱਧਾ ਦੁੱਧ ਪਾਣੀ ਤੇ ਪਾਣੀ ਹੋ ਜੂਗਾ ਬਿਲਕੁਲ ਕਿਹੜੇ ਸੀਨੀਅਰ ਲੈਵਲ ਤੇ ਕੁਝ ਕੁਝ ਹੋ ਜੇ ਪਾਰਟੀਸ਼ਨਸ ਹੋਏ ਜਨ ਆਦਿਕ ਮੈਂ ਤੁਹਾਨੂੰ ਦੱਸਿਆ ਕਿ ਦੇਖੋ ਇਹ ਬਿਊਰੋਕਰੇਸੀ ਜਾਂ ਪੁਲਿਸ ਜਾਂ ਪੋਲਿਟਿਕਸ ਇਹਨਾਂ ਇਹਨਾਂ ਦੇ ਕਿਸੇ ਨਾ ਕਿਸੇ ਦੇ ਸਹਿਯੋਗ ਤੋਂ ਬਿਨਾ ਕੰਮ ਚੱਲ ਹੀ ਨਹੀਂ ਸਕਦਾ ਹੁਣ ਅੱਜ ਤੱਕ ਮੈਂ ਦੱਸ ਨਹੀਂ ਸਕਦਾ ਇੱਕ ਮਿੰਟ ਇਹ ਜਾਂਚ ਕਰਕੇ ਤੁਹਾਨੂੰ ਜਿਸ ਜਿਸ ਦਿਨ ਹੋ ਗਿਆ ਸਾਰਾ ਕੁਝ ਉਦੋਂ ਦੱਸ ਦਾਂਗੇ ਕਿ ਕਿੱ사 ਦਾ ਦਿੱਲੀ ਦਿੱਲੀ ਦਾ ਤਾਂ ਪਤਾ ਹੀ ਲੱਗ ਗਿਆ ਦਿੱਲੀ ਤਾਂ ਚਲੀ ਗਏ ਸਾਡੇ ਸਾਬ ਜੀ ਤਰੀਕੇ ਵਿੱਚ ਕਾਫੀ ਬਹੁਤ ਜ਼ਿਆਦਾ ਹੈ ਕਿਉਂਕਿ ਕਾਫੀ ਰਿਮੋਟ ਏਰੀਆਸ ਤੇ ਜਿੱਥੇ ਆਈਦੀ ਲੱਗਦੀ ਹੈ ਉਹ ਉੱਥੇ ਰੋਪਰ ਚੈੱਕਅਪ ਕਰਨ ਦੀ ਲੋੜ ਹੈ ਨਹੀਂ ਨਹੀਂ ਬਿਲਕੁਲ ਅਸੀਂ ਨਾਟ ਓਨਲੀ ਅੰਮ੍ਰਿਤਸਰ ਜਾਂ ਵੀ ਜਿੱਥੇ ਕੱਢਣਾ ਹੋਵੇ ਉੱਥੇ ਅਸੀਂ ਸਾਰੇ ਪੰਜਾਬ ਦੇ ਵਿੱਚ ਇਹ ਚੈੱਕਅਪ ਕਰਾ ਗਏ ਇਹ ਮਹਾਰਾਜ ਚੈੱਕਅਪ ਪੂਰਾ ਸਕੈਨ ਕਰਕੇ ਕਿ ਜਿੱਥੇ ਕੋਈ ਐਦਾਂ ਦਾ ਕੰਮ ਚੱਲਦਾ ਹੈ ਉਹਨਾਂ ਨੂੰ ਵਾਰਨਿੰਗ ਵੀ ਦੇ ਕੇ ਪਹਿਲਾਂ ਤੇ ਅਸੀਂ ਜਿਸ ਤਰ੍ਹਾਂ ਡਰੱਗਸ ਦੇ ਵਿੱਚ ਉਹ ਗਿੜ ਨਾ ਜੁੱਧ ਨਸ਼ਾ ਵਿਰੋਧਾ ਤਾਂ ਨਸ਼ੇ ਦੇ ਵਿੱਚ ਇਹ ਵੀ ਤਾਂ ਹੋਗਾ ਜਹਿਰ ਜਿਹੜੀ ਵੰਡੀ ਜਾਂਦੇ ਆ ਸੋ ਸਖਤ ਕਾਰਵਾਈ ਹੋਊਗੀ ਪਰਿਵਾਰਾਂ ਦੇ ਨਾਲ ਖੜਾਂਗੇ ਔਰ ਇਹਹੀ ਕੋ ਪਰਮਾਤਮਾ ਅਗੇ ਅਰਦਾਸ ਕਰਦੇ ਆ ਗੁਰੂ ਘਰ ਖੜੇ ਆ ਕਿ ਪਰਮਾਤਮਾ ਜਿਹੜੇ ਚਲੇ ਗਏ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਜਿਹੜੇ ਉਹਦੇ ਪਿੱਛੇ ਪਰਿਵਾਰ ਨੇ ਉਹਨਾਂ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਔਰ ਅਰਦਾਸ ਇਹ ਕਰਦੇ ਆ ਕਿ ਵੈਸੇ ਪੰਜਾਬੀ ਧਰਤੀ ਤੇ ਲੋਕ ਇੰਨੇ ਦਰਿਆ ਦਿਲ ਨੇ ਕਿਸੇ ਨੂੰ ਖੁਕਾ ਨਹੀਂ ਮਰਨ ਦੇਂਦੇ ਪਰ ਸਰਕਾਰਾਂ ਨਾਲ ਖੜਨਗੇ ਆ ਸੱਚੇ ਦਿਲੋਂ ਇਹਨਾਂ ਦੇ ਪਰਿਵਾਰਾਂ ਦੇ ਨਾਲ ਖੜਾਂਗੇ ਕੋਈ ਵੀ ਕਾਗਜ਼ ਪੱਤਰ ਦੀ ਜਾਂ ਕੋਈ ਸਾਈਨ ਕਰਾਉਣ ਦੀ ਉਹਦੇ ਵਾਸਤੇ ਖੱਜਲ ਖਵਾਰ ਹੋਣਾ ਅੰਮ੍ਰਿਤਸਰ ਜਾ ਕੇ ਇਹ ਵੀ ਨਹੀਂ ਸੀ ਅਫਸਰ ਕਰੇ ਆਉਣਗੇ ਇਹਨਾਂ ਦੇ ਕੱਲੇ ਕੱਲੇ ਦੀ ਫਾਈਲ ਬਣਾ ਕੇ ਲੈ ਕੇ ਮਾਨ ਸਾਹਿਬ ਜੀ ਇਹ ਵਾਲਾ ਪਿੰਡ ਮੈਂ ਗਿਆ ਕਿ ਇਹਨੇ ਪਿਛਲੇ 40 45 ਸਾਲਾਂ ਤੋਂ ਇੱਥੇ ਜਿਹੜੀ ਸ਼ਰਾਬ ਉਹ ਵੇਚੀ ਜਾ ਰਹੀ ਸੀ ਇਹ ਵਾਲਾ ਪਿੰਡ ਦੇ ਬਿਲਕੁਲ ਸਾਹਮਣੇ ਕੇਵਲ ਸੜਕ ਪਾਰ ਕਰਦਿਆਂ ਪੁਲਿਸ ਚੌਕੀ ਆ ਪੰਗਾਲੀ ਈ ਪੁਲਿਸ ਨੂੰ ਇੰਨੀ ਨਜ਼ਦੀਕ ਨਹੀਂ ਪਤਾ ਲੱਗਿਆ ਕਿ ਨਸ਼ਾ ਵੇਚੀ ਦਾ ਇਸ ਦਾ ਦੁੱਖ ਹੈ ਨਾ 40-45 ਸਾਲਾਂ ਤੋਂ ਮਤਲਬ ਜਿਹੜਾ ਲੱਗਿਆ ਹੋਇਆ ਸੌਂਕ ਹੈ ਉਹ ਹੁਣ ਕਰਤਾ ਰਹੇ ਆ ਸੀ ਆਪਣੇ ਬਲੋਂ ਤਾਂ ਪਰ ਉਦੋਂ ਦੇ ਜਿਹੜੇ ਜਿਹੜਾ ਹਲਕਾ ਪੈਂਦਾ ਉਹਨਾਂ ਦਾ ਉਹਨਾਂ ਦਾ ਨਾਂ ਤਾਂ ਸਮਗਲਿੰਗ ਤੇ ਵਿੱਚ ਜਮਾਨਤ ਤੇ ਨੇ ਉਹ ਤਾਂ ਇੱਥੇ ਆ ਕੇ ਮਿਲ ਅਫਸੋਸ ਵੀ ਕਰਕੇ ਗਏ ਨੇ ਉਹ ਜਮਾਨਤਾਂ ਤੇ ਆਪ ਜਮਾਨਤਾਂ ਤੇ ਨੇ ਸਮਗਲਿੰਗ ਚ ਉਹਨਾਂ ਦੇ ਕੇਸ ਚੱਲਦੇ ਸੁਪਰੀਮ ਕੋਰਟਾਂ ਚ ਕੋਈ ਮਤਲਬ ਜਦੋਂ ਬਾਗ ਦਾ ਮਾਲੀ ਬੇਈਮਾਨ ਹੋ ਜੇ ਫਿਰ ਬਾਗ ਦੀ ਰੱਖੀ ਕੌਣ ਕਰੂਗਾ ਜੀ ਬਾਗ ਤਾਂ ਉਜੜਨਗੇ ਜੋ ਕੋਸ਼ਿਸ਼ ਕਰ ਰਹੇ ਆ ਕਿ ਕਿ ਮਤਲਬ ਇਸ ਤੋਂ ਪਹਿਲਾਂ ਕਿ ਹੋਰ ਵੱਡੀਆਂ ਕਟਨਾਵਾਂ ਜਾਂ ਕੋਈ ਹੋਰ ਜ਼ਿਆਦਾ ਨੁਕਸਾਨ ਜਾਨੀ ਤੌਰ ਤੇ ਹੋਵੇ ਅਸੀਂ ਉਹਨਾਂ ਤੇ ਪਹਿਲਾਂ